ਡਿਸਟ੍ਰਿਕਟ ਕੋਰਟ ਮਾਨਸਾ 'ਚ ਪ੍ਰੈਕਟਿਸ ਕਰਦਾ, 150 ਨੰਬਰ ਮੇਰਾ ਚੈਂਬਰ ਆ। ਮੈਂ ਇੱਕ ਚੈਂਬਰ ਸਾਡੇ ਜਦੋਂ ਨਵੇਂ ਚੈਂਬਰ ਬਣੇ ਸੀ, ਮੈਂ ਉਹਦੇ ਜੂਨੀਅਰ ਆਪਣਾ ਅਮਨਦੀਪ ਕੌਰ ਤੇ ਆਪਣਾ ਮੁੰਡਾ ਸੀ ਰਵਿੰਦਰ ਮਹਿਤਾ ਅਤੇ ਆਪਣਾ ਜੀਵਨ ਪਰੋਚੇ ਨੂੰ ਪਵਾਇਆ ਸੀ। ਉਸ ਤੋਂ ਬਾਅਦ ਕੀ ਹੋਇਆ, ਇਹਨੂੰ ਕਿਸੇ ਨੇ ਕਹਿਤਾ ਵੀ ਇਹਦਾ ਉੱਪਰ ਉਹ ਆਪਣਾ ਚੈਂਬਰ ਦਾ ਮੈਂਬਰ ਨਹੀਂ ਹੈਗਾ, ਬਾਰ ਦਾ ਮੈਂਬਰ ਨਹੀਂ ਹੈਗਾ। ਫਿਰ ਮੈਂ ਜੀ ਬਾਰ ਦਾ ਉਹ ਮੈਂਬਰ ਨਹੀਂ ਹੈਗਾ ਤਾਂ ਅਮਨਦੀਪ ਕੌਰ ਤਾਂ ਮੈਂਬਰ ਆ, ਜੀਵਨ ਪਰੋਚਾ ਤਾਂ ਮੈਂਬਰ ਆ, ਵੀ ਇਹ ਚੈਂਬਰ 'ਚ ਇਹ ਬਹਿ ਜਾਣਗੇ। ਇਹਨੇ ਕੀ ਕਰਿਆ, ਧੱਕੇ ਨਾਲ ਚੈਂਬਰ ਤੇ ਬੰਦੇ ਬਾਹਰਲੇ ਗੁੰਡੇ ਬੁਲਾ ਕੇ ਪਹਿਲਾਂ ਇਹਨੇ ਪਰਚਾ ਆਹ ਚੈਂਬਰ ਤੇ ਕਬਜ਼ਾ ਕਰ ਲਿਆ। ਉਸ ਤੋਂ ਬਾਅਦ ਅਸੀਂ ਕੀ ਕਰਿਆ, ਜਦੋਂ ਬਾਰ ਨੂੰ ਐਪਲੀਕੇਸ਼ਨ ਦੇਤੀ ਵੀ ਭਾਈ ਰਵਿੰਦਰ ਮਹਿਤਾ ਚੱਲ ਜੇ ਬਾਰ ਦਾ ਮੈਂਬਰ ਨਹੀਂ ਹੈਗਾ, ਕਿਸੇ ਲੋੜਵੰਦ ਨੂੰ ਦੇ ਦਿਓ। ਬਾਰ ਨੇ ਨੋਟਿਸ ਕੱਢਤਾ, ਬਾਰ ਨੇ ਆਪਣੀ ਕੀਮਤ ਪਾ ਕੇ ਵੀ ਭਾਈ ਜਿਹੜੇ ਬੰਦੇ ਨੇ ਚੈਂਬਰ ਲੈਣਾ ਉਹ ਚੈਂਬਰ ਲੈ ਸਕਦਾ। ਫਿਰ ਉਸ ਤੋਂ ਬਾਅਦ ਵੀ ਇਹਨੇ ਕਬਜ਼ਾ ਕਰਕੇ ਬੰਦੇ ਬਿਠਾ ਕੇ ਜਾਲੀ ਉਹ ਉਹਦਾ ਮਹੂਰਤ ਕਰਤਾ, ਬਾਹਰਲੇ ਬੰਦੇ ਬੁਲਾ ਕੇ। ਇੱਕ ਡੇਵੀ ਆ ਬੇਲੀ ਮਾਨਸਾ ਦਾ, ਇੱਕ ਇਹ ਡੇਵੀ ਕਾ ਪ੍ਰਾਹੁਣਾ ਗਾ, ਇੱਕ ਇਹਦੀ ਘਰ ਵਾਲੀ ਆ, ਉਹ ਸਾਰੇ ਵਿੱਚ ਰਲੇ ਮਿਲੇ ਸੀ। ਅੱਜ ਕੀ ਹੋਇਆ, ਅੱਜ ਇਹਨੇ ਬਾਹਰੋਂ ਗੁੰਡੇ ਬੁਲਾ ਕੇ ਮੇਰੇ ਫਾਦਰ ਸਾਹਿਬ ਤੇ ਫਾਇਰ ਕਰਨ ਦੀ ਕੋਸ਼ਿਸ਼ ਕਰੀ। ਜਦੋਂ ਪਿਸਤੌਲ ਫੜ ਲਿਆ, ਦੋ ਮੁੰਡਿਆਂ ਨੇ ਹੋਰ ਮੁੱਕੀਆਂ ਮਾਰੀਆਂ ਇੱਥੇ, ਮੇਰੇ ਫਾਦਰ ਦੇ ਲਹੂ ਨਿਕਲਿਆ ਆ। ਉਸ ਤੋਂ ਬਾਅਦ ਜਦੋਂ ਅਸੀਂ ਉੱਤੇ ਵੱਧਦੇ ਗਏ ਸਾਰੇ ਜਾਣੇ, ਫਿਰ ਅਸੀਂ ਇਹਨਾਂ ਤੇ ਵਾਰ ਕੀਤਾ, ਫਿਰ ਇਹ ਭੱਜ ਗਏ।
ਕੀ ਗੋਲੀ ਚੱਲੀ ਸੀ?
ਗੋਲੀਆਂ, ਚਾਰ ਗੋਲੀਆਂ ਚੱਲੀਆਂ, ਚਾਰ ਪੰਜ ਗੋਲੀਆਂ ਚੱਲੀਆਂ। ਪਿਸਤੌਲ ਪੁਲਿਸ ਦੇ ਕੋਲੇ ਆ।
ਕਿਹਨੇ ਚਲਾਈਆਂ ਸੀ ਗੋਲੀਆਂ?
ਗੋਲੀਆਂ ਮਨਿੰਦਰ ਸਿੰਘ ਮਾਨ ਨੇ। ਇੱਕ ਦੇ ਨਾਲ ਅਜੇਬ ਗੁਰੂ ਆ, ਉਹ ਜਿਹੜਾ ਸਪੋਰਟਰ ਆ ਉਹਦਾ, ਉਹਨੇ ਇਹਦੀ ਪੂਰੀ ਸਪੋਰਟ ਕੀਤੀ ਆ। ਉਹਦਾ ਉੱਤੇ ਬੋਰਡ ਤੇ ਨਾਂ ਵੀ ਲਿਖਿਆ ਸੀ ਉਹਨੇ ਆਪਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਤੇ 370 ਦਾ ਪਰਚਾ ਹੋਣਾ ਚਾਹੀਦਾ ਇਹਨੂੰ।
ਵਕੀਲ ਸਾਹਿਬ, ਅੱਜ ਝਗੜਾ ਹੋਇਆ ਦੋ ਵਕੀਲਾਂ ਵਿੱਚ, ਕੀ ਕਹੋਗੇ, ਕੀ ਮਾਮਲਾ ਪੂਰਾ?
ਇਹ ਸਰ ਸਾਡੇ ਵਕੀਲ ਸਾਹਿਬਾਨ ਵੱਲੋਂ ਚੈਂਬਰ ਪਾਏ ਹੋਏ ਨੇ। ਇੱਕ ਚੈਂਬਰ ਦਾ ਦੋ ਧਿਰਾਂ ਵਿਚਕਾਰ ਇੱਕ ਚੈਂਬਰ ਲਈ ਰੌਲਾ ਚੱਲ ਰਿਹਾ ਸੀ ਕਬਜ਼ੇ ਦਾ ਜੀ। ਇੱਕ ਧਿਰ ਜਿਹੜਾ ਅਮਰਿੰਦਰ ਸਿੰਘ ਮਾਨ ਨੇ ਵਕੀਲ ਸਾਹਿਬ, ਉਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਰਹੇ। ਐਤਕੀ ਵੀ ਉਹਨਾਂ ਨੇ ਬਾਹਰੋਂ ਬੰਦੇ ਬੁਲਾ ਕੇ ਅਸਲੇ ਸਮੇਤ, ਵਿੱਚ ਹਥਿਆਰ ਸੀ ਉਹਨਾਂ ਕੋਲੇ, ਉਹਨਾਂ ਨੇ ਆ ਕੇ ਇੱਥੇ ਵਕੀਲ ਸਾਹਿਬਾਨ ਦੇ ਉੱਪਰ ਅਟੈਕ ਕੀਤਾ, ਸਿੱਧਾ ਸਿੱਧੀਆਂ ਗੋਲੀਆਂ ਚਲਾਈਆਂ ਨੇ। ਇਹ ਰੌਲਾ ਸਿਰਫ ਚੈਂਬਰ ਦਾ ਸੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਕ ਅਸੀਂ ਆਪਣੇ ਬਾਰ ਵੱਲੋਂ ਇਹਨੂੰ ਮੈਂਬਰਸ਼ਿਪ ਖਾਰਜ ਕਰਾਂਗੇ ਇਹਨਾਂ ਦੀ ਤੇ ਬਾਰ ਕੌਂਸਲ ਨੂੰ ਲਿਖ ਕੇ ਭੇਜਾਂਗੇ ਵੀ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਗੁੰਡਾਗਰਦੀ ਵਾਲੀਆਂ ਐਕਟੀਵਿਟੀ ਕੀਤੀ ਗਈਆਂ ਪਹਿਲਾਂ ਵੀ ਬਹੁਤ ਵਾਰ।
ਕਿਸੇ ਗੋਲੀ ਲੱਗੀ ਵੀ ਹੈ ਜੀ?
ਗੋਲੀ ਬਚਾਅ ਹੋ ਗਿਆ ਜੀ, ਪਰ ਗੋਲੀਆਂ ਚਲਾਈਆਂ ਸਿੱਧੀਆਂ ਸੀਗੀਆਂ।
ਪੁਲਿਸ ਦਾ ਕੀ ਰਵੱਈਆ ਰਿਹਾ?
ਪੁਲਿਸ ਤਾਂ ਸਰ ਜਦੋਂ ਫੋਨ ਕਰਤਾ ਸੀ ਪੁਲਿਸ ਨੂੰ, ਨਾਲ ਦੀ ਨਾਲ ਆ ਗਈ ਸੀ। ਪੁਲਿਸ ਜਮਾ ਟਾਈਮ ਸਿਰ ਪਹੁੰਚੀ ਆ। ਜੇ ਇੱਕ ਅੱਧਾ ਮਿੰਟ ਲੇਟ ਹੋ ਜਾਂਦੇ ਤਾਂ ਹੋ ਸਕਦਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦਾ।
ਸਰ, ਕੀ ਮਾਮਲਾ ਹੋਇਆ ਸਾਰਾ, ਪਹੁੰਚੇ ਹੋ ਤੁਸੀਂ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਮਾਨਸਾ ਜਿਹੜਾ ਕੋਰਟ ਕੰਪਲੈਕਸ 'ਚ ਹੈ, ਇੱਥੇ ਵਕੀਲਾਂ ਦੇ ਚੈਂਬਰਾਂ ਕੋਲ ਕੋਈ ਝਗੜਾ ਹੋ ਗਿਆ ਤੇ ਉਹਦੇ 'ਚ ਫਾਇਰਿੰਗ ਹੋ ਗਈ ਹੈ। ਐਸਐਚਓ ਸਿਟੀ ਤੋਂ ਮੈਂ ਮੌਕੇ ਤੇ ਤੁਰੰਤ ਪਹੁੰਚੇ ਤੇ ਇੱਥੇ ਸਥਿਤੀ ਕਾਬੂ ਕੀਤਾ। ਜਿਹੜੇ ਹਮਲਾਵਰ ਸੀ ਉਹ ਦੌੜ ਗਏ। ਪਰ ਜੋ ਇੱਥੇ ਸਾਨੂੰ ਪਤਾ ਲੱਗਿਆ, ਰਘਵੀਰ ਸਿੰਘ ਵਕੀਲ ਨੇ, ਉਹਨਾਂ ਦੇ ਤੇ ਉਹਨਾਂ ਦੇ ਜਿਹੜੇ ਜੂਨੀਅਰ ਉਹਨਾਂ ਦੇ ਵਕੀਲਾਂ ਤੇ ਅਮਰਿੰਦਰ ਸਿੰਘ ਨਾਂ ਦੇ ਜੋ ਉਹ ਵੀ ਵਕੀਲ ਹੈ, ਉਹਨੇ ਫਾਇਰਿੰਗ ਕੀਤੀ ਹੈ। ਪਰ ਮੌਕੇ ਤੇ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਹਜੇ ਤੱਕ। ਜੋ ਵੀ ਸ਼ਿਕਾਇਤਕਰਤਾ ਪਾਰਟੀ ਆਪਣਾ ਬਿਆਨ ਲਿਖਾਏਗੀ, ਉਹਦੇ ਮੁਤਾਬਕ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ ਤੇ ਜਿਹੜੇ ਹੱਕੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਇਹ ਸਾਰੇ ਹਾਲਾਤ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਗਏ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀਆਂ ਅਸੀਂ ਦੋਸ਼ੀਆਂ ਨੂੰ ਰਾਉਂਡ ਅਪ ਕਰਨ ਲਈ ਭੇਜ ਦਿੱਤੀਆਂ ਨੇ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਕਿਸੇ ਵੀ ਏਰੀਆ ਦੀ, ਕਿਸੇ ਮੁਹੱਲੇ ਦੀ ਜਾਂ ਕਿਸੇ ਵੀ ਸੰਸਥਾ ਦੀ ਜਿਹੜਾ ਅਮਨ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ ਤੇ ਬਾਰ ਦੇ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਇੱਥੇ ਆਉਣ ਜਾਣ ਨੂੰ ਇਹ ਯਕੀਨੀ ਭਰੋਸਾ ਦਵਾਉਣਾ ਕਿ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਪੂਰੀ ਮੁਸਤੈਦੀ ਨਾਲ ਕੀਤੀ ਜਾਏਗੀ। ਜਾਂਚ ਜਾਰੀ ਹੈ।